ਮੈਂ ਰੁਪਿੰਦਰ ਕੌਰ ਮੇਰੇ ਪਾਪਾ ਦਾ ਨਾਮ ਜਵਿੰਦਰ ਸਿੰਘ ਨੇ ਤੇ ਸਾਡਾ ਸਾਡੇ ਗਵਾਰਡੀਆਂ ਨਾਲ ਕਾਫੀ ਦਿਨ ਤੋਂ ਝਗੜਾ ਚੱਲ ਰਿਹਾ ਤਿੰਨ ਚਾਰ ਸਾਲ ਤੋਂ ਇਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਰੰਗ ਪਹਿਚਾਨ ਕੀਤਾ ਕੱਲ ਪਾਪਾ ਮੇਰੇ ਡਿਊਟੀ ਤੇ ਜਾਣ ਵਾਸਤੇ ਤਿਆਰ ਹੋ ਰਹੇ ਸੀ ਕਰੀਬ ਕੋਈ 8:30 ਵਜੇ ਦਾ ਟਾਈਮ ਸੀਗਾ ਤੇ ਉਹਨੇ ਦੇਰ ਨੂੰ ਹਗੀ ਮਗਰ ਦੀ ਪੁਲਸ ਆ ਕੇ ਨਾਲ ਸ਼ਮਸ਼ੀਰ ਸਿੰਘ ਆ ਕੇ ਜਿਹੜਾ ਕਿ ਸਾਡੇ ਸਾਹਮਣੇ ਦੀਵਾਰ ਸਾਡੀ ਦੀਵਾਰ ਨਾਲ ਨਹੀਂ ਸਾਡੇ ਸਾਹਮਣੇ ਅਗਵਾਰਡੀਆਂ ਦੀਵਾਰ ਨਾਲ ਇੱਕ ਗਮਲਾ ਲੱਗਾ ਹੋਇਆ ਸੀ ਉਹ ਚੁੱਕਣ ਵਾਸਤੇ ਆ ਗਏ ਤੇ ਮੇਰੇ ਪਾਪਾ ਨੇ ਸਾਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਪਾਪਾ ਨੇ ਕਿਹਾ ਵੀ ਸਾਨੂੰ 11 ਵਜੇ ਦਾ ਡਿਪਟੀ ਸਾਹਮਣੇ ਨੇ ਟਾਈਮ ਦਿੱਤਾ ਆ ਅਸੀਂ ਉੱਥੇ ਜਾ ਕੇ ਫਿਰ ਗੱਲਬਾਤ ਕਰਕੇ ਅੱਗੇ ਫਿਰ ਗੱਲ ਕਰਾਂਗੇ ਤੇ ਉਹਨਾਂ ਨੇ ਸਾਡੀ ਨਾਲ ਗੱਲਬਾਤ ਕਰਕੇ ਜਿਸ ਟਾਈਮ ਤੇ ਪੁਲਿਸ ਚਲੇਗੀ ਤੇ ਭੂਸ਼ਣ ਕੁਮਾਰ ਜਿਹੜਾ CRPF ਚ ਹੈਗਾ ਆ ਉਹਨੇ ਆ ਕੇ ਇਸ ਮੇਰੀ ਵੀਡੀਓ ਬਣਾਣੀ ਸ਼ੁਰੂ ਕਰਤੀ ਆ ਤੇ ਸਾਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਮੇਰੇ ਪਾਪਾ ਨੇ ਉਹਨੂੰ ਕਿਹਾ ਵੀ ਤੂੰ ਕਿਹੜੀ ਗੱਲੋਂ ਵੀਡੀਓ ਬਣਾ ਰਿਆ ਸਾਡੀ ਤੇ ਇੰਨੇ ਦਿਨ ਨੂੰ ਹੱਥੋਂ ਪਾਈ ਹੋ ਜਾਂਦੇ ਆ ਤੇ ਹੱਥੋਂ ਪਾਈ ਹੋਣ ਚ ਮੇਰਾ ਬ੍ਰਦਰ ਜਾਂਦਾ ਆ ਛੁਡਾਉਣ ਵਾਸਤੇ ਉਹਨਾਂ ਨੂੰ ਤੇ ਇਹ ਇੰਨੀ ਤੇ ਇਹਨੂੰ ਮੇਰੇ ਭਰਾ ਦੇ ਹੱਥ ਤੇ ਕੋਈ ਤਿੱਕੀ ਨਿਕੋਲੀ ਚੀਜ਼ ਮਾਰੀ ਆ ਤੇ ਜਿਹਦੇ ਕਰਕੇ ਉਹਦੀ ਹੱਡੀ ਜਿਹੜੀ ਆ ਉਹ ਫ੍ਰੈਕਚਰ ਹੋ ਗਈ ਆ ਉਹਦੇ ਸੱਟ ਲੱਗ ਗਈ ਆ ਬਹੁਤ ਜ਼ਿਆਦਾ ਤੇ ਇੰਨੇ ਦਿਨ ਨੂੰ ਮੰਮਾ ਉਹਦੀ ਵਾਈਫ ਆਉਂਦੀ ਆ ਕੋਠੇ ਤੋਂ ਤੇ ਆ ਕੇ ਮੰਮੀ ਦੇ ਹੱਥੀ ਪੈ ਜਾਂਦੀ ਆ ਤੇ ਮੰਮੀ ਦਾ ਸੋਨੇ ਦੇ ਟੋਪਸ ਆ ਜਿਹੜੇ ਉਹ ਵੀ ਲਾ ਕੇ ਲੈ ਜਾਂਦੀ ਆ ਤੇ ਬਸ ਸਾਡੀ ਸਾਨੂੰ ਕਾਰਨ ਕੀ ਐ ਝ ਬਸ ਜਗਰੇ ਦਾ ਕਾਰਨ ਕੋਈ ਵੀ ਨਹੀਂ ਆ ਪਹਿਲਾਂ ਇਹੀ ਸੀਗਾ ਵੀ ਸ਼ੁਰੂ ਹੋਇਆ ਸੀ ਬਗੀਚੀ ਤੋਂ ਸਾਡੀ ਬਗੀਚੀ ਬਣੀ ਸੀ ਇਹਨੇ ਉਹ ਵੀ ਤੜਾ ਦਿੱਤੀ ਉਸ ਤੋਂ ਬਾਅਦ ਗਮਲੇ ਪਏ ਸੀ ਇਹਨੇ ਉਹ ਵੀ ਚੁਕਾਤੇ ਫਿਰ ਸਾਡੇ ਮਕਾਨ ਤੇ ਦੇ ਦਿੱਤੇ ਵੀ ਇਹਨਾਂ ਨੇ ਮਕਾਨ ਬਣਾਇਆ ਹੋਇਆ ਹੈ ਤੇ ਇਹਨਾਂ ਦਾ ਜਿਹੜਾ ਨਕਸ਼ਾ ਚੈੱਕ ਕੀਤਾ ਜਾਵੇ ਤੇ ਇਹਨਾਂ ਕਿ ਬਸ ਇਹਦਾ ਇਹ ਕਹਿਣਾ ਆ ਕਿ ਅਸੀਂ ਮਕਾਨ ਵੇਚ ਕੇ ਇੱਥੋਂ ਚੱਲ ਜਾਈਏ ਸਾਡਾ ਕੋਰਨਰ ਵਾਲਾ ਮਕਾਨ ਆ ਇਹ ਚਾਹੁੰਦਾ ਆ ਵੀ ਇਹ ਸਾਰਿਆਂ ਨੂੰ ਇਹੀ ਕਹਿੰਦਾ ਵੀ ਇਹਨਾਂ ਨੂੰ ਕੋਈ ਇੱਥੋਂ ਮਕਾਨ ਵੇਚ ਦੋ ਤੇ ਸਾਨੂੰ ਆਪਣਾ ਮਕਾਨ ਦੇ ਦੋ ਅਸੀਂ ਆਪਣਾ ਇੱਕੋ ਇਕੱਠਾ ਮਕਾਨ ਕਰਨਾ ਆ ਹੋਰ ਕੋਈ ਤੰਗੀ ਨਹੀਂ ਇਸ ਤੋਂ ਲਾਵਾ। ਕਿ ਮੰਗ ਕੀ ਕਰਦੇ ਪ੍ਰਸ਼ਾਸਨ ਕੋਲ ਸਾਡੀ ਮੰਗ ਇਹੀ ਆ ਵੀ ਇਹਨੇ ਸਾਨੂੰ ਜਿੰਨਾ ਤੰਗ ਕੀਤਾ ਆ ਇਹ ਸਾਨੂੰ CRPF CRPF ਚ ਹੋਣ ਦੀ ਤੰਕੀਆਂ ਲਾਉਂਦਾ ਹਰ ਸ਼ਨੀਵਾਰ ਐਤਵਾਰ ਇੱਥੇ ਆਂਦਾ ਆ ਹੁਣ ਵੀ ਅਚਾਰ ਤਰੀਕ ਦਾ ਇੱਥੇ ਆ ਇਹਨੂੰ ਅਜ 18-19 ਦਿਨ ਹੋ ਗਿਆ ਇਹਨੂੰ ਮੈਂ ਇਹ ਪੁੱਛਣਾ ਚਾਹੁੰਦੀ ਆ ਵੀ ਇਹ ਇੰਨੀ ਛੁੱਟੀ ਇਹਨੂੰ CRPF ਚ ਹੋਣ ਦੇ ਬਾਵਜੂਦ ਕਿੱਦਾਂ ਮਿਲ ਜਾਂਦੀ ਆ ਕਿ ਸੀਆਰਪੀਐਫ ਵਾਲੇ ਛੁੱਟੀ ਨੂੰ ਇਸ ਕਰਕੇ ਦਿੰਦੇ ਵੀ ਇਹ ਇੱਥੇ ਆ ਕੇ ਆਪਣੇ ਗਵਾਂਢ ਮਹੱਲੇ ਨੂੰ ਤੰਗ ਪਰੇਸ਼ਾਨ ਕਰੇ ਤੇ ਮੈਂ ਛਿੜਾਨ ਗਿਆ ਤੇ ਮੈਨੂੰ ਵੀ ਕਾਫੀ ਕੀ ਚੀਜ਼ ਪਤਾ ਨਹੀਂ ਕੀ ਚੀਜ਼ ਮਾਰੀ ਉਹਨੇ ਮੇਰੀ ਉਂਗਲ ਤੇ ਤੇ ਮੇਰੀ ਸਜੀਪ ਨੇ ਇੱਕ ਬਾਤ ਵੀ ਕਾਫੀ ਚੀਜ਼ਾਂ ਲਾਈਆਂ ਉਹਨੇ ਕਿ ਮੈਨੂੰ ਵੀ ਕਾਫੀ ਮਤਲਬ ਕਿ ਸੱਟ ਭੇੜਾਈ ਆ 55 ਕਿਵੇਂ ਹੁਣ ਇਨਸਾਫ ਕੀ ਘਟਨਾ ਹੈ ਜਿਹੜਾ ਝਗੜਾ ਆ ਕੀ ਘਟਨਾ ਹੈ ਮੇਰੇ ਹਸਬੰਡਾ ਪੰਜਾਬ ਪੁਲਿਸ ਵਿੱਚ ਨੇ ਤੇ ਉਹ ਆਪਣਾ ਹਥਿਆਰ ਹੋ ਰੇ ਸੀ ਡਿਊਟੀ ਤੇ ਜਾਣ ਵਾਸਤੇ ਤਿਆਰ ਹੋ ਕੇ ਝੱਲੇ ਹੀ ਤੇ ਉਹਨੇ ਦੇ ਤੱਕਰੇ ਐ ਸਹੀ ਸ਼ਮਸ਼ੇਸ਼ ਸਿੰਘ ਉਹ ਆ ਗਏ ਸਾਹਮਣੇ ਸਾਡੇ ਕੋਲ ਖੰਭਣੇ ਲੱਗੇ ਸੀ ਉਹ ਚੁੱਕਣ ਵਾਸਤੇ ਤੇ ਇਹਨਾਂ ਮੇਰੇ ਹਸਬੰਡਾ ਇਹਨਾਂ ਨੂੰ ਰੋਕਿਆ ਹੈ ਤੇ ਇਹ ਰੁਕੇ ਨਹੀਂਗੇ ਤੇ ਆਪਣਾ ਇਹ ਹਾਨੂੰ ਡੀਐਸਪੀ ਸਾਹਿਬ ਨੇ ਟਾਈਮ ਦਿੱਤਾ ਹੋਇਆ ਸੀ 11 ਵਜੇ ਦਾ ਵੀ 11 ਵਜੇ ਹੀ ਉੱਥੇ ਪੇਸ਼ ਹੋਣਾ ਹੈ ਤੇ ਇਹਨਾਂ ਨੂੰ ਰੋਕਣ ਦੇ ਬਾਵਜੂਦ ਵੀ ਨਹੀਂ ਇਹ ਰੁਕੇ ਤੇ ਵਿੱਚ ਆਪਣੇ ਮੈਂ ਬ੍ਰਦਰ ਨੂੰ ਵੀ ਬੁਲਾਇਆ ਉਹ ਵੀ ਆਏ ਉਹਨਾਂ ਨੇ ਰੋਕਿਆ ਰੱਖਿਆ ਸਮਝਾਇਆ ਇਹਨਾਂ ਨੂੰ ਤੇ ਉਹ ਐਸੇ ਜਿਹੜੇ ਉਹ ਚਲੇ ਗਏ ਆ ਉਥੋਂ ਤੇ ਇਹ 19 ਦਿਨ ਤੱਕ ਫਿਰ ਉਸ ਤੋਂ ਬਾਅਦ ਪੂਸ਼ਣ ਕੁਮਾਰ ਜਿਹੜਾ ਇਹ ਆਣ ਕੇ ਤੇ ਸਾਡੇ ਮੇਰੇ ਬੇਟੀਆਂ ਦੀਆਂ ਵੀਡੀਓ ਬਣਾਉਣੇ ਸ਼ੁਰੂ ਕਰ ਦਿੱਤੀਆਂ ਤੇ ਮੇਰੇ ਹਸਬੰਦ ਨੇ ਇਹਨੂੰ ਰੋਕਣਾ ਚਾਹਿਆ ਤੇ ਇਹਨੇ ਉੱਥੋਂ ਗਾਲ ਕੱਢ ਦਿੱਤੀ ਪੂਸ਼ਣ ਕੁਮਾਰ ਨੇ ਤੇ ਉਹ ਵੰਦੇ ਵੰਦੇ ਤੱਕ ਹੱਥੋਂ ਪਾਈ ਹੋ ਗਈ ਸ਼ੁਰੂ ਹੋ ਗਈ ਤੇ ਮੇਰੇ ਬੇਟੇ ਨੇ ਇਹਨੇ ਜਾ ਕੇ ਛਡਾਣਾ ਸ਼ੁਰੂ ਕੀਤਾ ਤੇ ਇਹਦੇ ਫਾਨੀ ਉਹਨਾਂ ਨੇ ਕੀ ਮਾਰ ਦਿੱਤਾ ਤਾਂ ਸਾਰੇ ਇਹਦੇ ਹੱਥ ਤੇ ਬਲੀਡਿੰਗ ਸ਼ੁਰੂ ਹੋ ਗਈ ਮੇਨ ਕਾਰਨ ਇਹ ਵੀ ਮੈਂ ਗਮਲੇ ਰੱਖਿਓ ਸੀ ਆਪਣੇ ਦਰਾਜ ਗੇਟ ਦੇ ਅੱਗੇ ਤੇ ਉਹ ਇਹਨੇ ਚਕਵਾਏ ਪਹਿਲਾਂ ਪਹਿਲਾਂ ਬਗੀਚੀ ਬਣਾਈ ਸੀ ਉਹ ਇਹਨੇ ਤਲਵਾਈ ਫਿਰ ਗਮਲੇ ਰੱਖਿਓ ਵੀ ਇਹਨੇ ਚਕਵਾ ਦਿੱਤੇ ਫਿਰ ਇਹਨੇ ਮੇਰੇ ਮਕਾਨ ਦੇ ਉੱਤੇ ਕੰਪਲੀਟ ਦੇ ਦਿੱਤੀ ਇਹਨੇ ਵੀ ਮਕਾਨ ਇਹਨੇ ਤਿੰਨ ਮੰਜ਼ਲਾ ਬਣਾਇਆ ਹੋਇਆ ਹੈ ਤੇ ਹੁਣ ਉਸ ਤੋਂ ਬਾਅਦ ਇਹਨੇ ਫੇਰ ਡੀਐਸਪੀ ਤੇ ਫੇਰ ਇਹਨੇ ਦਰਖਾਸਤ ਦੇ ਕੇ ਤੇ ਹੁਣ ਇਹਨੇ ਆ ਵਾਰਦਾਤ ਕਰ ਦਿੱਤੀ ਹਾਂਜੀ ਹਾਂਜੀ ਇਹ ਕਹਿੰਦਾ ਵੀ ਮੈਂ ਆਪਣਾ ਮਕਾਨ ਤੁਸੀਂ ਵੇਚ ਦੋ ਤੇ ਮੈਂ ਖਰੀਦਾਂਗਾ ਮੈਂ ਇਥੇ ਮਕਾਨ ਛੱਡ ਕੇ ਤੁਸੀਂ ਚਲੇ ਜਾਵੋ ਤੁਸੀਂ ਕੀ ਮੂਰਤ ਕੀ ਕਰਦੇ ਜੀ ਇਹ ਝਗੜਾ ਹੋਇਆ ਜੀ ਕੱਲ ਮਿਤੀ 21 1 2025 ਨੂੰ ਊਸ਼ਣ ਕੁਮਾਰ son of ਸਰਦਾਰੀ لال ਗਲੀ ਨੰਬਰ 3 ਉਹਦੇ ਗਵੰਡੀ ਏਐਸਆਈ ਜਵਿੰਦਰ ਸਿੰਘ ਜੋ ਮੇਰੇ ਖਿਆਲ ਪੀਸੀਆਰ ਜਾਂ ਟ੍ਰੈਫਿਕ ਤੇ ਤਨਾਤ ਨੇ ਉਹਨਾਂ ਦਾ ਆਪਸ 'ਚ ਕੋਈ ਜ਼ਮੀਨ ਨੂੰ ਕੋਈ ਲੈ ਕੇ ਨਾ ਮਕਾਨ ਨੂੰ ਲੈ ਕੇ ਇੱਕ ਮਕਾਨ ਖਰੀਦਣ ਨੂੰ ਲੈ ਕੇ ਝਗੜਾ ਸੀਗਾ ਉਹ ਕੁਸ਼ਨ ਕੁਮਾਰ ਨੇ ਖਰੀਦ ਲਿਆ ਸੀਗਾ ਉਹਦੀ ਵਜ੍ਹਾ ਕਰਕੇ ਇਹ ਆਪਸ 'ਚ ਲੜਦੇ ਸੀਗੇ ਤੇ ਕੱਲ ਇਹਨਾਂ ਦੋਵਾਂ ਦੀ ਜਿਹੜੀ ਉਹ ਲੜਾਈ ਹੋਈ ਆ ਸੱਟਾਂ ਲੱਗੀਆਂ ਦੋਨ ਡਾਕਟ ਕੱਟ ਕੇ ਦਿੱਤੇ ਆ ਤੇ ਜੋ ਰਿਜ਼ਲਟ ਆਉਣ ਤੇ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਸਰ ਇੱਕ ਜਮਲੇ ਦਾ ਕਹਿੰਦੇ ਬਈ ਆ ਕਿ ਜਮਲਾ ਚਿੱਪੋ ਜਿਹੜੀ ਕਮਲਾ ਜਿਹੜਾ ਵਾਜੇ ਕੋਈ ਰਸਤਾ ਰੋਕੂਗਾ ਕੋਈ ਚੀਜ਼ ਰੁਕਾਵਟ ਬਣੂਗੀ ਨਿਵਾਰਸ਼ ਤੱਕ ਉਹਨੂੰ 25 ਪੁਲਸ ਐਕਟ ਦੀ ਕਬਜ਼ੇ ਵਿੱਚ ਲਿਆ ਦੇ। ਤੁਹਾਡੇ ਵੱਲੋਂ ਕਬਜ਼ੇ ਤੇ ਲਿਆ ਗਿਆ। ਲਿਆ ਗਿਆ ਜੀ ਮੁਕਤੀ। ਕੀ ਕਾਰਵਾਈ ਕੀਤੀ ਅੱਜ ਤੋਂ? ਜੋ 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 ਐਮਐਲਆਰ ਆਰੀ ਆ ਜੋ ਵੀ ਬਣਦੀ ਇਹਨਾਂ ਦੇ ਬਿਆਨ ਲੈ ਕੇ ਕਾਰਵਾਈ ਅਮਲ ਵਿੱਚ ਲੈਂਦੀ ਜਾ ਰਹੀ ਹੈ। ਅਫਸਰਾਂ ਦੇ ਧਿਆਨ ਚ ਮਾਂਦ।